ਅੱਜ ਦਾ ਮਨੁੱਖ ਬਾਹਰਲੀ ਚਮਕ-ਦਮਕ ਵਿੱਚ ਇੰਨਾ ਰੁੱਝ ਗਿਆ ਹੈ ਕਿ ਧਰਮ ਦੇ ਅਸਲੀ ਮੂਲ ਤੋਂ ਦੂਰ ਹੋ ਰਿਹਾ ਹੈ। ਧਰਮ ਦਾ ਨਾਮ ਤਾਂ ਬਚਿਆ ਹੈ, ਪਰ ਉਸ ਦੀ ਰੂਹਾਨੀ ਸੱਚਾਈ ਲੋਕਾਂ ਦੇ ਜੀਵਨ ਤੋਂ ਗਾਇਬ ਹੁੰਦੀ ਜਾ ਰਹੀ ਹੈ। ਮਾਇਆ ਦੇ ਪ੍ਰਭਾਵ ਹੇਠ ਫਸਿਆ ਮਨੁੱਖ ਆਪਣੇ ਮਨਤੇਕਾਬੂ ਗਵਾ ਬੈਠਾ ਹੈ। ਅਸਲੀ ਜੇਤੂ ਉਹ ਨਹੀਂ ਜੋ ਧਰਤੀ ਦੇ ਸਿੰਘਾਸਨਾਂ ਤੇ ਰਾਜ ਕਰਦਾ ਹੈ, ਬਲਕਿ ਉਹ ਹੈ ਜੋ ਆਪਣੇ ਮਨ ਦੇ ਤੂਫਾਨ ਨੂੰ ਸ਼ਾਂਤ ਕਰ ਲੈਂਦਾ ਹੈ। ਜਗਤ ਨੂੰ ਜਿੱਤਣ ਵਾਲਾ ਆਖਿਰ ਆਪਣੇ ਹੀ ਮਨ ਦੀਆਂ ਬੇੜੀਆਂ ਵਿੱਚ ਕੈਦ ਹੋ ਜਾਂਦਾ ਹੈ, ਪਰ ਜਿਹੜਾ ਮਨਤੇਕਾਬੂ ਕਰ ਲੈਂਦਾ ਹੈ, ਉਹੀ ਅਸਲੀ ਜਗਤ ਜੇਤੂ ਹੈ। ਸੰਤ ਉਹ ਨਹੀਂ ਜੋ ਕਿਸੇ ਖਾਸ ਭੇਖ ਵਿੱਚ ਬੈਠਾ ਹੈ। ਸੰਤ ਉਹ ਹੈ ਜੋ ਆਪਣੇ ਅੰਦਰ ਦੀ ਅੰਧਕਾਰਤਾ ਨੂੰ ਮਿਟਾ ਕੇ ਪ੍ਰਕਾਸ਼ ਬਣਾ ਗਿਆ ਹੈ। ਉਹ ਹਰ ਜੀਵ ਲਈ ਮਾਂ ਵਾਂਗੂ ਹੈ, ਦਰਖਤ ਵਾਂਗੂ ਹੈ ਜੋ ਬਿਨਾਂ ਕੋਈ ਹਿਸਾਬ ਕਿਤਾਬ ਕੀਤੇ ਛਾਂ, ਸੁੱਖ ਤੇ ਆਸਰਾ ਬਖਸ਼ਦਾ ਹੈ। ਉਸ ਦੀ ਰਸਨਾ ਤੋਂ ਨਿਕਲਦਾ ਹਰ ਸ਼ਬਦ ਤਪਦੇ ਦਿਲਾਂ ਲਈ ਅੰਮ੍ਰਿਤ ਦੀ ਬੂੰਦ ਬਣਦਾ ਹੈ। ਜ਼ਬਰ ਨਾਲ ਦੁਨੀਆ ਨੂੰ ਦਬਾਇਆ ਜਾ ਸਕਦਾ ਹੈ, ਪਰ ਸਬਰ ਨਾਲ ਹੀ ਮਨ ਨੂੰ ਜਿੱਤਿਆ ਜਾ ਸਕਦਾ ਹੈ। ਜਿਹੜਾ ਮਨੁੱਖ ਅੱਠੇ ਪਹਿਰ ਸਬਰ ਤੇ ਸ਼ੁਕਰਾਨੇ ਵਿੱਚ ਜਿਉਂਦਾ ਹੈ, ਜਿਸ ਦੇ ਹਿਰਦੇ ਵਿੱਚ ਕਿਸੇ ਲਈ ਗਿਲਾ ਨਹੀਂ, ਸਿਰਫ ਨੇਕੀ ਦੀ ਕਾਮਨਾ ਹੈ, ਉਹੀ ਸੰਤ ਹੈ। ਸੰਤ ਧਰਤੀ ਦਾ ਜੀਵੰਤ ਆਸ਼ੀਰਵਾਦ ਹੁੰਦੇ ਹਨ। ਉਹਨਾਂ ਦੇ ਹੋਣ ਨਾਲ ਸ਼ਹਿਰ ਸੁੰਦਰ ਬਣਦੇ ਹਨ, ਘਰਾਂ ਵਿੱਚ ਸਕੂਨ ਆਉਂਦਾ ਹੈ, ਦਿਲਾਂ ਵਿੱਚ ਪਰਮਾਤਮਾ ਦੀ ਖੁਸ਼ਬੂ ਵਸਦੀ ਹੈ। ਸੰਤ ਜਗਤ ਨੂੰ ਉਜਾੜਦੇ ਨਹੀਂ, ਉਹ ਤਾਂ ਟੁੱਟੇ ਦਿਲਾਂ ਨੂੰ ਜੋੜਦੇ ਹਨ। ਅਸਲੀਸੰਤ ਦੀ ਪਹਿਚਾਣ ਭੇਖ ਨਾਲ ਨਹੀਂ, ਉਸ ਦੀ ਰੌਸ਼ਨੀ ਨਾਲ ਹੁੰਦੀ ਹੈ। ਜੋ ਉਸ ਦੇ ਦਰਸ਼ਨ ਕਰਦਾ ਹੈ, ਉਹ ਆਪਣੇ ਅੰਦਰ ਦੇ ਰਸਤੇ ਨੂੰ ਪਛਾਣ ਲੈਂਦਾ ਹੈ। ਸੰਤ ਦਾ ਜੀਵਨ ਸਾਨੂੰ ਯਾਦ ਦਿਵਾਉਂਦਾ ਹੈ ਕਿ ਜਗਤ ਨੂੰ ਨਹੀਂ, ਆਪਣੇ ਮਨ ਨੂੰ ਜਿੱਤਣਾ ਹੀ ਅਸਲੀ ਜਿੱਤ ਹੈ। ਅਸਲੀਸੰਤ ਦੇ ਕੀ-ਕੀ ਗੁਣ ਹੁੰਦੇ ਹਨ ਜਾਂ ਫਿਰ ਕਿਹੜੇ-ਕਿਹੜੇ ਗੁਣਾਂ ਕਰਕੇ ਕੋਈ ਮਨੁੱਖ ਪੂਰਾ ਸੰਤ ਬਣਦਾ ਹੈ, ਇਸ ਦੀ ਵਿਚਾਰ ਅਸੀਂ KalNalooBehtar ਦੀ ਅਗਲੀ ਵੀਡੀਓ ਵਿੱਚ ਕਰਾਂਗੇ।